ਅਸੀਂ ਸਾਡੇ ਮਾਨਯੋਗ ਸਿਹਤ ਮੰਤਰੀ ਪੰਜਾਬ ਤੇ ਸਾਡੇ ਕਮਿਸ਼ਨਰ ਫੂਡ ਤੇ ਡਰਗ ਇੰਸਪੈਕਟਰ ਪੰਜਾਬ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਆ ਅਸੀਂ ਜੋ ਵੀ ਖਾਨਦਿਨ ਦੀਆਂ ਵਸਤੂਆਂ ਜਿਹੜੀਆਂ ਫੜੀਆਂ ਤੇ ਜਾਂ ਫਾਸਟ ਫੂਡ ਆਦਿ ਵੇਚਿਆ ਜਾ ਰਿਹਾ ਹੈ ਉਹਨਾਂ ਦੀ ਜਿਹੜੀ ਆ ਅਸੀਂ ਜਿਹੜੀ ਆ ਇਨਸਪੈਕਸ਼ਨ ਕਰ ਰਹੇ ਆ ਇਸ ਦੌਰਾਨ ਜੇ ਕੋਈ ਉਤੇ ਕੋਟਾਈ ਪਾਈ ਜਾਂਦੀ ਆ ਤੇ ਉਹ ਜਿਹੜਾ ਆ ਫੂਡ ਸੇਫਟੀ ਸਟੈਂਡਰਡ ਐਕਟਿੰਗ ਜਿਹੜੀ ਆ ਉਹ ਅਸੀਂ ਪੰਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਮੈਂ ਡਾਕਟਰ ਜੀਐਸ ਪੰਨੋ ਸਾਈਕਨਿਸਟਰ ਫੂਡ ਗੁਰਦਾਸਪੁਰ ਤੇਰ ਨਾਲ ਮੇਰੇ ਫੂਡ ਸੇਫਟੀ ਅਫਸਰ ਮਿਸਟਰ ਅਮਨ ਵਿੱਦੀ ਜੀ ਤੇ ਮੈਡਮ ਸਿੰਦਰ ਤੌਰ ਜੀ ਅਸੀਂ ਜਿਹੜਾ ਆ ਤਾਰੀਆਂ ਜਿੰਨੀਆਂ ਵੀ ਰੇੜੀਆਂ ਖੜੀਆਂ ਇਥੇ ਤੁਹਾਡੇ ਏਰੀਆ ਦੇ ਵਿੱਚ ਲੱਗ ਰਹੀਆਂ ਆ ਉਹਨਾਂ ਦੀ ਜਿਹੜੀ ਆ ਚੈਕਿੰਗ ਕਰ ਰਹੇ ਆ ਜੇ ਕਿਤੇ ਉਹਨਾਂ ਦੀ ਸਾਫ ਸਫਾਈ ਦਾ ਜੇ ਕਿਤੇ ਉਹਨਾਂ ਦੇ ਆਪਣੇ ਸਰੀਰ ਦੀ ਸਫਾਈ ਦਾ ਕ્યા ਜਿੱਥੇ ਉਹ ਆਪਣਾ ਜਿਹੜਾ ਸਮਾਨ ਬਣਾਉਂਦੇ ਆ ਉਹ ਸਾਰਾ ਕੁਝ ਜਿਹੜਾ ਇਹ ਚਰਚ ਚੱਲ ਰਹੇ ਆ ਇਹ ਘਰ ਉੱਥੇ ਕੋਈ ਜਿਹੜੀ ਪਤਾਈ ਪਾਈ ਜਾਂਦੀ ਆ ਤੇ ਅਸੀਂ ਜਿਹੜੀ ਜੋ ਵੀ ਫੂਡ ਤੇ ਫੈਕਟਰੀਨ ਬੰਦੀ ਕਾਰਵਾਈ ਉਹਨਾਂ ਨੂੰ ਅਚਲੇ ਆਵਾਂ ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਆ ਆਪਣੇ ਸਾਰੇ ਫੂਡ ਤੇ ਡਰਗ ਇੰਸਟੀਟਿਊਸ਼ਨ ਪੰਜਾਬ ਵੱਲੋਂ ਕਿ ਜੋ ਵੀ ਚੀਜ਼ ਤੁਸੀਂ ਤਿਆਰ ਕਰਕੇ ਲੋਕਾਂ ਨੂੰ ਵੇਚਦੇ ਆ ਪਹਿਲਾਂ ਇਹ ਮਨ ਦੇ ਵਿੱਚ ਸੋਚੋ ਕੀ ਉਹ ਤੁਸੀਂ ਆਪ ਖਾ ਸਕਦੇ ਆ ਜੇ ਉਹ ਆਪਣੇ ਬੱਚਿਆਂ ਨੂੰ ਖਾ ਸਕਦੇ ਆ ਤੇ ਜੇਕਰ ਤੁਸੀਂ ਇਹ ਜੀ ਕਰ ਸਕਦੇ ਹੋ ਤੇ ਜਾਂ ਕਰੋਗੇ ਤੇ ਆਟੋਮੈਟਿਕਲੀ ਤੁਸੀਂ ਜਿਹੜੀ ਹੈ ਚੰਗੀ ਚੀਜ਼ ਬਣਾ ਕੇ ਵੇਚੋਗੇ ਪਰ ਇਹ ਫੇਰ ਵੀ ਤੁਸੀਂ ਮਾੜੀ ਚੀਜ਼ ਕਿਸੇ ਨੇ ਵੀ ਬਣਾ ਕੇ ਵੇਚੀ ਜੋ ਸਾਡੇ ਫੂਡ ਸੇਫਟੀ ਸਟੈਂਡਰਡ ਐਕਟ ਦੇ ਅਨੁਸਾਰ ਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲੈਂਦੇ। ਚੈਕਿੰਗ ਸਾਡੀ ਪਹਿਲਾਂ ਵੀ ਜਿਹੜੀ ਸੀਗੀ ਚੱਲਦੀ ਸੀਗੀ ਪਰ ਅਸੀਂ ਜਿਹੜਾ ਆ ਹੁਣ ਥੋੜੀਆਂ ਹੋਰ ਜਿਹੜੀਆਂ ਇਹ ਵਿਜ਼ਿਟ ਜਿਹੜੀਆਂ ਉਹ ਵਧਾਵਾਂਗੇ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਤੇ ਮਿਆਰੀ ਜਿਹੜਾ ਖਾਣ ਪੀਣ ਦਾ ਸਾਮਾਨ ਆ ਉਹ ਮਿਲਿਆ ਹੋ ਸਕੇ। ਡਿਪਾਰਟਮੈਂਟ ਵੱਲੋਂ ਇਹੀ ਖਾਸਾਤਾ ਹੈ ਤਾਂ ਨੇ ਕਿ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਹੈ ਜਿਹੜੀ ਜਗ੍ਹਾ ਤੇ ਤੁਸੀਂ ਚੀਜ਼ ਬਣਾਉਂਦੇ ਆ। ਉਤੇ ਸਫਾਈ ਹੋਣੀ ਚਾਹੀਦੀ ਹੈ ਜਿਹੜਾ ਰੌ ਮਟੀਰੀਅਲ ਤੁਸੀਂ ਵਰਤਦੇ ਆ ਉਹ ਚੰਗੀ ਕੁਆਲਟੀ ਦਾ ਹੋਣਾ ਚਾਹੀਦਾ ਤਾਂ ਕਿ ਉਹਦੀ ਚੰਗੀ ਚੀਜ਼ ਬਣ ਸਕੇ ਜੇ ਤੁਸੀਂ ਇੰਜਤ ਕਰੋਗੇ ਤੇ ਸਾਰਾ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰੋਗੇ ਨਹੀਂ ਤੇ ਜੋ ਵੀ ਸਾਡੇ ਫੂਸੇ ਪੀ ਸਟੈਂਡਰਡ ਹੈ ਤਦਾਨ ਤੇ ਜੋ ਸਾਡੀ ਜਿਹੜੇ ਡਿਪਾਰਟਮੈਂਟ ਨੂੰ ਹਟਾਇਤਾ ਹੋਣਗੇ ਉਹਨਾਂ ਦੀ ਇਨਬਨਰ ਜਿਹੜੀ ਆ ਪਾਲ